ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਨੂੰ ਬਹੁਤ ਹੀ ਪਿਆਰੇ ਸੂਟ ਲੈ ਕੇ ਆਈ ਹਾਂ, ਵਰਕ ਵਾਲੇ ਸੂਟ ਹੈ ਜੀ, ਬਹੁਤ ਪਿਆਰੇ। ਆਲ ਓਵਰ 5 ਮੀਟਰ ਕੱਪੜਾ ਮਿਲੂਗਾ ਜੀ। ਵਰਕ ਚੈੱਕ ਕਰੋ ਜੀ, ਬਹੁਤ ਪਿਆਰਾ ਨੈਕ ਦਾ ਵਰਕ ਹੋਇਆ ਵੈ, ਘੇਰੇ ਦਾ ਤੇ ਚਾਕਾਂ ਤੱਕ ਤੁਹਾਡਾ ਵਰਕ ਜਾਊਗਾ। ਬਹੁਤ ਹੀ ਜ਼ਿਆਦਾ ਪਿਆਰਾ ਵਰਕ ਹੋਇਆ ਵੈ ਜੀ। ਬਾਟਮ ਤੇ ਵੀ ਤੁਹਾਨੂੰ ਵਰਕ ਮਿਲੂਗਾ। ਮਸਲੀਨ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ, 2.5 ਮੀਟਰ ਦੁਪੱਟਾ ਜੀ। ਫਰੋਜ਼ੀ ਕਲਰ ਦੀ ਫੋਰ ਸਾਈਡ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 1100 ਰੁਪਿਆ। 1100 ਰੁਪਿਆ ਸੂਟ ਦਾ ਪ੍ਰਾਈਜ਼ ਹੈ ਜੀ, ਵਿਦ ਸ਼ਿਪਿੰਗ। ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ। ਜਦ ਤੁਸੀਂ ਵੀਡੀਓ ਦੇਖਦੇ ਹੁੰਦੇ ਆ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅਗਲੇ ਕਲਰ ਚੈੱਕ ਕਰੋ ਜੀ, ਬਹੁਤ ਪਿਆਰੇ ਇਹਦੇ ਵਿੱਚ ਕਲਰ ਹੈ, ਬਹੁਤ ਜ਼ਿਆਦਾ ਪਿਆਰੇ ਸਰਦਾਰੀ ਕਲਰ ਹੈ, ਬਹੁਤ ਜ਼ਿਆਦਾ ਸੋਹਣੇ। ਬਲੈਕ ਨਾਲ ਫਰੋਜੀ ਬਹੁਤ ਜ਼ਿਆਦਾ ਪਿਆਰਾ ਲੱਗਦਾ ਜੀ। ਅਗਲਾ ਕਲਰ ਚੈੱਕ ਕਰੋ, ਲਾਈਟ ਯੈਲੋ ਜਿਹਾ ਕਲਰ ਹੈ। ਵਰਕ ਤੁਹਾਨੂੰ ਸੇਮ ਮਿਲੂਗਾ ਜੀ, ਘੇਰੇ ਦਾ ਵਰਕ ਹੈ, ਚਾਕਾਂ ਤੱਕ ਵਰਕ ਜਾਊਗਾ ਤੁਹਾਡੇ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਨੈਕ ਦਾ ਵਰਕ ਹੋਇਆ ਵਾ, ਬਾਟਮ ਤੇ ਵਰਕ ਹੋਇਆ ਵਾ, ਦੁਪੱਟੇ ਦੇ ਫੋਰ ਸਾਈਡ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 1000 ਰੁਪਿਆ ਵਿਦ ਸ਼ਿਪਿੰਗ। ਅਗਲਾ ਕਲਰ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਪੀਚ ਜਿਹਾ ਕਲਰ ਹੈ ਜੀ। ਬਲੈਕ ਕਲਰ ਦਾ ਦੁਪੱਟਾ, ਦੁਪੱਟਾ ਪੂਰਾ ਖੁੱਲਾ ਡੁੱਲਾ ਮਿਲੂਗਾ। ਇਹ ਨਹੀਂ ਹੈ ਜੀ 2.25 ਮੀਟਰ ਦਾ ਦੁਪੱਟਾ ਹੋਊਗਾ ਜਾਂ ਦੁਪੱਟੇ ਦਾ ਅਰਜ ਘੱਟ ਹੋਊਗਾ ਜੀ। ਬਹੁਤ ਹੀ ਪਿਆਰੀ ਕੁਆਲਿਟੀ ਆ ਕੱਪੜੇ ਦੀ। ਮਸਲੀਨ ਦਾ ਸੂਟ ਐਦਾਂ ਦਾ ਜੀ, ਥੋੜੀ ਜਿਹੀ ਸ਼ਾਈਨਿੰਗ ਹੁੰਦੀ ਆ ਨਾ, ਇਹਦੇ ਵਿੱਚ ਗਰਮੀ ਲੱਗੇ। ਲਾਈਨਿੰਗ ਦੀ ਬਾਟਮ ਵਿੱਚ ਕੋਈ ਜ਼ਰੂਰਤ ਨਹੀਂ, ਕੱਲੀ ਸ਼ਰਟ ਵਿੱਚ ਲਾਈਨਿੰਗ ਲਗਾ ਕੇ ਸੂਟ ਬਹੁਤ ਹੀ ਜ਼ਿਆਦਾ ਪਿਆਰਾ ਬਣ ਜਾਂਦਾ ਜੀ, ਬਹੁਤ ਜ਼ਿਆਦਾ ਸੋਹਣਾ। ਇਹਦੀ ਤੁਸੀਂ ਸ਼ੋਰਟ ਸ਼ਰਟ ਰੱਖ ਕੇ ਇਹਦੇ ਨਾਲ ਤੁਸੀਂ ਸਕਰਟ ਵੀ ਤਿਆਰ ਕਰਾ ਸਕਦੇ ਆ, ਕਿਉਂਕਿ 5 ਮੀਟਰ ਕੱਪੜਾ ਆਪਾਂ ਨੂੰ ਇਕੱਠਾ ਮਿਲਣਾ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਜ਼ਿਆਦਾ ਪਿਆਰਾ ਜਾਮ ਕਾਟਨ ਦਾ ਸੂਟ ਹੈ ਜੀ। ਆਰੀ ਵਰਕ ਹੋਇਆ ਵਾ ਜੀ। ਬਾਟਮ ਤੁਹਾਨੂੰ ਕਾਟਨ ਦੀ ਮਿਲੂਗੀ 2.5 ਮੀਟਰ, ਦੁਪੱਟਾ ਤੁਹਾਨੂੰ ਪਿਓਰ ਦਾ ਮਿਲੂਗਾ। ਡਿਜੀਟਲ ਪ੍ਰਿੰਟ ਹੈ ਜੀ ਦੁਪੱਟੇ 'ਚ, ਸੂਟ 'ਚ ਵੀ ਡਿਜੀਟਲ ਪ੍ਰਿੰਟ ਹੈ ਜੀ। ਸੂਟ ਇੰਨਾ ਪਿਆਰਾ ਜੀ, ਮਸਟਰਡ ਕਲਰ ਦੀ ਬਾਟਮ ਹੈ ਜੀ। ਬਹੁਤ ਹੀ ਸੋਹਣਾ ਕੌਫੀ, ਸੌਰੀ, ਕਰੀਮ ਜਿਹਾ, ਜਿਵੇਂ ਹੁੰਦਾ ਨੀ ਇੱਕ ਮਸਟਰਡ ਕਰੀਮ ਜਿਹਾ, ਉਹ ਕਲਰ ਹੈ ਜੀ। ਬਹੁਤ ਪਿਆਰਾ ਵਰਕ ਹੋਇਆ ਵਾ ਜੀ। ਦੁਪੱਟੇ ਤੁਹਾਨੂੰ 2.5 ਮੀਟਰ ਦੇ ਪਿਓਰ ਦੇ ਮਿਲਣਗੇ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 1200 ਰੁਪਿਆ। ਬਹੁਤ ਹੀ ਪਿਆਰੇ ਸੂਟ ਹੈ ਜੀ। ਜਿਹੜੀਆਂ ਮੇਰੀਆਂ ਭੈਣਾਂ ਪਿਓਰ ਦੇ ਦੁਪੱਟੇ ਲੈਣ ਦੇ ਸ਼ੌਕੀਨ ਹੈ ਜੀ, ਇਹ ਸੂਟ ਬਿਲਕੁਲ ਨਾ ਛੱਡਿਓ ਜੀ। ਬਹੁਤ ਪਿਆਰੇ ਸੂਟ ਹੈ ਜੀ, ਮੈਚਿੰਗ ਸੂਟ ਹੈ, ਬਹੁਤ ਪਿਆਰਾ। ਡਾਰਕ ਕਲਰ ਦੀ ਬਾਟਮ ਹੈ ਤੇ ਲਾਈਟ ਕਲਰ ਦੀ ਸ਼ਰਟ ਹੈ, ਦੁਪੱਟਾ ਵੀ ਲਾਈਟ ਕਲਰ ਦਾ ਹੈ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 1200 ਰੁਪਿਆ। ਕਲਰ ਚੈੱਕ ਕਰੀ ਜਾਇਓ ਜੀ, ਸਾਰੇ ਬਹੁਤ ਹੀ ਜ਼ਿਆਦਾ ਪਿਆਰੇ ਆ ਜੀ, ਬਹੁਤ ਜ਼ਿਆਦਾ। ਲਾਈਟ ਨਾਲ ਡਾਰਕ ਬਹੁਤ ਜ਼ਿਆਦਾ ਵਧੀਆ ਲੱਗਦਾ ਜੀ। ਬਹੁਤ ਸੋਹਣੇ ਕਲਰ ਹੈ ਜੀ। ਕਲਰ ਚੈੱਕ ਕਰੋ ਜੀ, ਫਰੋਜ਼ੀ ਕਲਰ ਹੈ ਜੀ, ਬਹੁਤ ਹੀ ਪਿਆਰਾ ਸੂਟ ਹੈ ਜੀ।
ਜਾਮ ਕਾਟਨ ਦੀ ਤੁਹਾਨੂੰ ਸ਼ਰਟ ਮਿਲੂਗੀ ਜੀ 2.5 ਮੀਟਰ, ਪੂਰੀ 2.5 ਮੀਟਰ ਸ਼ਰਟ ਮਿਲੂਗੀ ਜੀ। ਬਾਟਮ ਵੀ ਤੁਹਾਨੂੰ 2.5 ਮੀਟਰ ਮਿਲੂਗੀ, ਦੁਪੱਟਾ ਵੀ ਪਿਓਰ ਦਾ ਤੁਹਾਨੂੰ 2.5 ਮੀਟਰ ਮਿਲੂਗਾ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 1200 ਰੁਪਈਆ। ਕਲਰ ਚੈੱਕ ਕਰੀ ਜਾਓ ਜੀ। ਜਿਨ੍ਹਾਂ ਭੈਣਾਂ ਦੇ ਸਾਡੇ ਕੋਲ ਆਰਡਰ ਆਏ ਵੇ ਆ ਜੀ, 10 ਤੋਂ 12 ਤੋਂ 15 ਦਿਨ ਲੱਗ ਸਕਦੇ ਆ ਜੀ। ਪਲੀਜ਼ ਵੇਟ ਕਰਿਆ ਕਰੋ ਜੀ, ਬਾਰ-ਬਾਰ ਨਾ ਪੁੱਛਿਆ ਕਰੋ ਸਾਡਾ ਪਾਰਸਲ ਨਹੀਂ ਪਹੁੰਚਿਆ। ਵੇਟ ਕਰਿਆ ਕਰੋ ਜੀ, ਹਰੇਕ ਚੀਜ਼ ਨੂੰ ਟਾਈਮ ਲੱਗਦਾ, ਥੋੜ੍ਹਾ ਵੇਟ ਕਰਿਆ ਕਰੋ, ਸੂਟ ਤੁਹਾਡਾ ਪੱਕਾ ਪਹੁੰਚੂਗਾ ਜੀ। ਕਲਰ ਚੈੱਕ ਕਰੀ ਜਾਇਓ, ਸਕਰੀਨ 'ਤੇ ਤੁਹਾਨੂੰ ਕਲਰ ਸ਼ੋਅ ਹੋ ਰਹੇ ਆ। ਜਿਹੜਾ ਵੀ ਤੁਹਾਡੇ ਸੂਟ ਪਸੰਦ ਆਉਂਦਾ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਬਹੁਤ ਪਿਆਰੇ ਸੂਟ ਹੈ ਜੀ। ਜੇ ਤੁਸੀਂ ਸਾਡੇ ਤੋਂ ਵਰਕ ਵੀ ਕਰਾਉਣਾ ਚਾਹੁੰਦੇ ਆ ਜੀ, ਕੱਪੜਾ ਤੁਸੀਂ ਆਪਣਾ ਵੀ ਦੇ ਸਕਦੇ ਆ, ਸਾਨੂੰ ਵੀ ਕਹਿ ਸਕਦੇ ਆ। ਜੋ ਤੁਹਾਨੂੰ ਕਲਰ ਚਾਹੀਦਾ, ਜੋ ਤੁਹਾਨੂੰ ਕੱਪੜਾ ਚਾਹੀਦਾ, ਅਸੀਂ ਤੁਹਾਨੂੰ ਮਸ਼ੀਨ ਵਰਕ, ਆਰੀ ਵਰਕ, ਥਰੈਡ ਵਰਕ, ਪੇਂਟਿੰਗ ਦਾ ਵੀ ਆਪਣੇ ਕੋਲ ਕਾਰੀਗਰ ਅਵੇਲੇਬਲ ਹੈ ਜੀ। ਤੁਸੀਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਸੂਟਾਂ ਦੇ ਲਈ ਜਾਓ, ਸੈਂਡ ਕਰੀ ਜਾਓ, ਸਾਤੋਂ ਤੁਸੀਂ ਸੂਟਾਂ ਦਾ ਵਰਕ ਵੀ ਕਰਵਾ ਸਕਦੇ ਆ ਜੀ। ਬਹੁਤ ਪਿਆਰੇ ਸੂਟ ਹੈ ਜੀ, ਕੋਈ ਸੂਟ ਛੱਡਣ ਵਾਲਾ ਨਹੀਂ ਹੈਗਾ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 1200 ਰੁਪਈਆ। ਜਾਮ ਕਾਟਨ ਦੀ ਤੁਹਾਨੂੰ ਸ਼ਰਟ ਮਿਲੂਗੀ, ਕਾਟਨ ਦੀ ਤੁਹਾਨੂੰ ਬਾਟਮ ਮਿਲੂਗੀ, ਪਿਓਰ ਦਾ ਤੁਹਾਨੂੰ ਦੁਪੱਟਾ ਮਿਲੂਗਾ। ਕਲਰ ਚੈੱਕ ਕਰੀ ਜਾਓ ਜੀ, ਕਲਰ ਚੈੱਕ, ਬਹੁਤ ਪਿਆਰੇ ਸੂਟਾਂ ਦੇ ਕਲਰ ਹੈ ਜੀ, ਕਿਆ ਕਹਿਣੇ, ਕੋਈ ਕਲਰ ਛੱਡਣ ਵਾਲਾ ਨਹੀਂ ਹੈਗਾ ਜੀ। ਬਹੁਤ ਜ਼ਿਆਦਾ ਸੋਹਣੇ ਕਲਰ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 1200 ਰੁਪਈਆ। 1200 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਬਹੁਤ ਸੋਹਣੇ ਕਲਰ ਹੈ ਜੀ, ਕਿਸੇ ਨੂੰ ਦੇਣੇ ਲੈਣੇ ਹੋਣ, ਅੱਗੇ ਤਿਉਹਾਰ ਹੈ ਜੀ, ਖੁਦ ਵੇਅਰ ਕਰਨੇ ਹੋਣ, ਬਹੁਤ ਹੀ ਜ਼ਿਆਦਾ ਵਧੀਆ ਸੂਟ ਹੈ ਜੀ। ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਪਿਆਰੇ ਸੂਟ ਹੈ ਜੀ। ਸੂਟਾਂ ਦੇ ਕਲਰ ਬਹੁਤ ਪਿਆਰੇ ਹੈ ਜੀ। ਦੇਖੋ ਜੀ ਕਿੰਨਾ ਪਿਆਰਾ ਕਲਰ ਹੈ, ਲਵੈਂਡਰ ਸ਼ੇਡ ਬਹੁਤ ਹੀ ਜ਼ਿਆਦਾ ਸੋਹਣਾ ਜੀ। ਪਿਓਰ ਦਾ ਦੁਪੱਟਾ ਹੈ ਨਾਲ, ਬਹੁਤ ਜ਼ਿਆਦਾ ਵਧੀਆ। ਸੂਟਾਂ ਦੇ ਕਲਰ ਚੈੱਕ ਕਰੀ ਜਾਇਓ। ਦੇਣ ਲੈਣ ਲਈ ਵੀ ਸੂਟ ਹੈ ਬਹੁਤ ਜ਼ਿਆਦਾ ਵਧੀਆ ਜੀ। ਜਿਵੇਂ ਆਪਾਂ ਕੋਈ ਘਰ ਵਿੱਚ ਪ੍ਰੋਗਰਾਮ ਕਰ ਰਹੇ ਹਾਂ, ਆਪਾਂ ਨੇ ਦੇਣੇ ਹੋਣ ਤਾਂ ਤੁਸੀਂ ਸਾਤੋਂ ਇਹ ਇਕੱਠੇ ਸੂਟ ਬਾਏ ਕਰ ਸਕਦੇ ਆ ਜੀ। 4 ਪੀਸ ਲੈ ਲਓ, 3 ਪੀਸ ਲੈ ਲਓ, 2 ਪੀਸ ਲੈ ਲਓ, 8 ਪੀਸ ਲੈ ਲਓ, ਹਰ ਤਰ੍ਹਾਂ ਦੇ ਤੁਹਾਨੂੰ ਪੀਸ ਮਿਲ ਜਾਣਗੇ ਜੀ। ਸੂਟ ਦੁਪੱਟਾ ਪਿਓਰ ਦਾ ਹੈ ਜੀ, ਕਾਟਨ ਦੀ ਬਾਟਮ ਹੈ, ਕਾਟਨ ਦੀ ਬਾਟਮ ਹੈ ਜੀ, ਗ੍ਰੇਸ ਕਾਟਨ ਦੀ ਸ਼ਰਟ ਹੈ ਜੀ। ਬਹੁਤ ਪਿਆਰੇ ਸੂਟ ਹੈ, ਕਲਰ ਬਹੁਤ ਹੈ ਜੀ ਇਹਦੇ ਵਿੱਚ। ਆਰਾਮ ਨਾਲ ਕਲਰ ਦੇਖੀ ਜਾਓ, ਸਕਰੀਨਸ਼ਾਟ ਭੇਜ ਦਿਓ ਜੀ। ਸੂਟ ਬਾਰੇ ਹੋਰ ਜਾਣਕਾਰੀ ਲੈਣ ਲਈ ਸਕਰੀਨ 'ਤੇ ਮੇਰਾ ਨੰਬਰ ਸ਼ੋਅ ਹੋ ਰਿਹਾ ਜੀ, ਤੁਸੀਂ ਸੂਟ ਬਾਰੇ ਡਿਟੇਲ ਵਿੱਚ ਵੀ ਮੇਰੇ ਤੋਂ ਪੁੱਛ ਸਕਦੇ ਆ ਜੀ। ਪਤਾ ਕੀ ਗੱਲ ਜੀ, ਜਦ ਤੁਸੀਂ ਮੇਰੇ ਕੋਲ ਤੁਹਾਡੀ ਪੇਮੈਂਟ ਆ ਜਾਂਦੀ ਹੈ ਜੀ, ਤੁਹਾਡਾ ਸੂਟ ਪੱਕਾ ਤੁਹਾਨੂੰ ਮਿਲੂਗਾ। ਬਾਈ ਦਾ ਵੇ ਸੂਟ ਨਹੀਂ ਮਿਲੂਗਾ ਤਾਂ ਤੁਹਾਡੀ ਪੇਮੈਂਟ ਵਾਪਸ ਕਰੀ ਜਾਊਗੀ ਜੀ। ਸੂਟ ਚੈੱਕ ਕਰ ਲਓ ਜੀ, ਥੋੜ੍ਹੇ ਜਿਹੇ ਕਲਰ ਦੇਖਿਓ ਕਿੰਨੇ ਪਿਆਰੇ ਆ, ਕੋਈ ਸੂਟ ਛੱਡਣ ਵਾਲਾ ਨਹੀਂ ਹੈਗਾ। ਤੁਸੀਂ ਇੱਕ ਸੂਟ ਦੇਖੋਗੇ, ਦੂਜਾ ਤੁਸੀਂ ਕਹੋਗੇ ਇਹ ਵੀ ਕਲਰ ਬਹੁਤ ਸੋਹਣਾ। ਕਲਰ ਦੇ ਨਾਲ ਨਾਲ ਜੀ ਕੱਪੜਾ ਬਹੁਤ ਵਧੀਆ, 202% ਕੱਪੜੇ ਦੀ ਸਾਡੀ ਗਾਰੰਟੀ ਆ। ਜੋ ਵੀਡੀਓ 'ਚ ਦੱਸਿਆ ਜਾਊਗਾ ਉਹੀ ਤੁਹਾਡੇ ਤੱਕ ਪਹੁੰਚੂਗਾ ਜੀ। ਅਗਲੇ ਸੂਟ ਚੈੱਕ ਕਰੋ, ਬਹੁਤ ਹੀ ਪਿਆਰੇ organza ਦੇ ਸੂਟ ਹੈ ਜੀ, ਘੇਰੇ ਦਾ ਵਰਕ ਹੋਇਆ ਵਾ ਜੀ, ਨਾਲ ਹੈਂਡ ਪੇਂਟ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਬਹੁਤ ਹੀ ਪਿਆਰਾ ਦੁਪੱਟਾ ਜੀ, ਦੁਪੱਟੇ ਦੇ ਫੋਰ ਸਾਈਡ ਗੋਟੇ ਦੀ ਫਿਨਿਸ਼ਿੰਗ ਦਿੱਤੀ ਵੀ ਆ। ਪਿਓਰ ਦਾ ਦੁਪੱਟਾ ਨਾਲ ਜੀ, ਔਰ ਪਿਓਰ ਦਾ ਦੁਪੱਟਾ ਮਿਲੂਗਾ ਜੀ ਤੁਹਾਨੂੰ ਪਿਓਰ ਦਾ। ਸੂਟ ਦਾ ਪ੍ਰਾਈਜ਼ ਹੈਗਾ 1800 ਰੁਪਿਆ। ਦੋ ਸੂਟ ਹੈ ਜੀ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰਿਓ ਜੀ। ਔਰਗੈਂਜਾ ਦੀ ਸ਼ਰਟ ਹੈ ਜੀ, ਔਰਗੈਂਜਾ ਦੀ ਪਲੇਨ ਤੁਹਾਨੂੰ ਬਾਟਮ ਮਿਲੂਗੀ ਜੀ, ਪਿਓਰ ਦਾ ਦੁਪੱਟਾ ਮਿਲੂਗਾ, ਪੇਂਟ ਹੋਇਆ ਵਾ ਜੀ, ਬਹੁਤ ਹੀ ਪਿਆਰਾ ਦੁਪੱਟਾ ਪੇਂਟ ਹੋਇਆ ਵਾ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 1800 ਰੁਪਿਆ। ਅਗਲੇ ਸੂਟ ਚੈੱਕ ਕਰੋ ਜੀ। ਅਗਲੇ ਸੂਟ shimmer ਦੀ ਤੁਹਾਨੂੰ ਸ਼ਰਟ ਮਿਲੂਗੀ, shimmer ਦੀ ਤੁਹਾਨੂੰ ਸ਼ਰਟ ਮਿਲੂਗੀ, ਉਪਾੜਾ ਸਿਲਕ ਦੀ ਤੁਹਾਨੂੰ 2.5 ਮੀਟਰ ਦੀ ਬਾਟਮ ਮਿਲੂਗੀ, ਦੁਪੱਟਾ ਵੀ ਤੁਹਾਨੂੰ shimmer ਦਾ ਮਿਲੂਗਾ। ਬਹੁਤ ਹੀ ਪਿਆਰੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 1900 ਰੁਪਿਆ। ਸ਼ਰਟ ਤੁਹਾਨੂੰ shimmer ਦੀ ਮਿਲੂਗੀ ਜੀ। ਧਿਆਨ ਨਾਲ ਸੁਣਿਓ ਜੀ, ਬਹੁਤ ਹੀ ਡਿਜ਼ਾਈਨਰ ਸੂਟ ਹੈ ਜੀ, partywear ਸੂਟ ਹੈ ਜੀ, partywear, ਬਹੁਤ ਹੀ ਪਿਆਰਾ ਕਲਰ, ਕਿਆ ਕਹਿਣੇ, ਇੰਨੇ ਜ਼ਿਆਦਾ ਸੋਹਣੇ ਕਲਰ ਹੈ ਜੀ। ਚਾਰ ਕਲਰ ਹੈ, ਚਾਰੇ ਇੱਕ ਤੋਂ ਇੱਕ ਹੈ ਜੀ। Shimmer ਦੀ ਸ਼ਰਟ 2.5 ਮੀਟਰ ਦੀ, ਬਾਟਮ ਵੀ ਤੁਹਾਨੂੰ ਉਪਾੜਾ ਸਿਲਕ ਦੀ ਮਿਲੂਗੀ, ਦੁਪੱਟਾ ਤੁਹਾਨੂੰ ਫੋਰ ਸਾਈਡ ਲੈਸ shimmer ਦਾ ਹੀ ਮਿਲੂਗਾ। ਬਹੁਤ ਜ਼ਿਆਦਾ ਸੋਹਣਾ ਦੁਪੱਟਾ ਜੀ, ਐਨ ਖੁੱਲ੍ਹੇ ਡੁੱਲੇ ਦੁਪੱਟੇ ਆ। ਜਿਵੇਂ ਕਈ ਮੇਰੀਆਂ ਭੈਣਾਂ ਪੂਰੇ 2.5 ਮੀਟਰ ਦੇ ਦੁਪੱਟੇ ਲੈਂਦੀਆਂ, ਉੱਦਾਂ ਦੇ ਹੀ ਸੂਟ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਜੀ। ਸਾਡੀ ਸ਼ੋਪ ਰੋਪੜ ਵਿੱਚ ਹੈ ਜੀ, ਰੋਪੜ ਵਿੱਚ ਸਾਡੀ ਬੁਟੀਕ ਆ। ਕਿਸੇ ਭੈਣ ਨੂੰ ਵੀ ਕਿਸੇ ਤਰ੍ਹਾਂ ਦਾ ਵੀ ਡਾਊਟ ਨਹੀਂ ਰੱਖਣਾ ਦਿਮਾਗ 'ਚ। ਜਦੋਂ ਤੁਹਾਨੂੰ ਸੂਟ ਪਸੰਦ ਆ ਗਿਆ, ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਆ। ਜਦ ਮਰਜ਼ੀ ਤੁਸੀਂ ਆ ਕੇ ਰੋਪੜ, ਜਿਹਨੂੰ ਰੂਪਨਗਰ ਵੀ ਕਿਹਾ ਜਾਂਦਾ, ਤੁਸੀਂ ਆ ਕੇ ਸਾਨੂੰ ਕਾਲ ਕਰੋ। ਰੋਪੜ ਵਿੱਚ ਬਾਜ਼ਾਰ ਵਿੱਚ ਮੇਰੀ ਸ਼ੋਪ ਹੈ ਜੀ, ਆ ਕੇ ਤੁਸੀਂ ਮੈਨੂੰ ਮਿਲ ਸਕਦੇ ਆ ਜੀ। ਜਿਹੜਾ ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ ਜੀ, ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ। ਬਹੁਤ ਪਿਆਰੇ ਸੂਟ ਹੈ ਜੀ, ਅੱਗੇ ਕਰਵਾ ਚੌਥ 'ਤੇ ਪਾਉਣ ਲਈ ਬਹੁਤ ਪਿਆਰੇ ਕਲਰ ਹੈ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਗੂਗਲ ਪੇ, ਪੇਟੀਐਮ ਕਰਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਆ ਜੀ। ਬਹੁਤ ਹੀ ਪਿਆਰੇ ਆ ਜੀ, ਘੇਰੇ ਦਾ ਕੋਈ ਇਸ਼ੂ ਨਹੀਂ ਹੈ। ਘੇਰਾ 22 ਬਣਾਓ, 20 ਬਣਾਓ, 23 ਬਣਾਓ, 25 ਬਣਾਓ, ਹਰ ਤਰ੍ਹਾਂ ਦਾ ਘੇਰਾ ਬਣੂਗਾ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਕਿਉਂਕਿ ਅਸੀਂ ਖੁਦ ਸੂਟ ਸਟਿਚ ਕਰਦੇ ਹਾਂ। ਕਿਸੇ ਮੇਰੇ ਭੈਣ ਨੂੰ ਟੇਲਰ ਦੀ ਨੀਡ ਹੋਵੇ, ਮਤਲਬ ਕਿ ਸੂਟ ਸਿਲਾਉਣ ਲਈ ਕੋਈ ਟੇਲਰ ਚਾਹੀਦਾ ਹੋਵੇ, ਤਾਂ ਤੁਸੀਂ ਸੂਟ ਪਸੰਦ ਕਰਕੇ ਆਪਣਾ ਨਾਪ ਸੈਂਡ ਕਰ ਦਿਓ, ਸੂਟ ਤੁਹਾਡਾ ਬਣ ਕੇ ਰੈਡੀ ਹੋ ਜਾਊਗਾ ਜੀ। Thank you so much, thank you so much ਜੀ ਵੀਡੀਓ ਨੂੰ ਪਿਆਰ ਦੇਣ ਲਈ। ਤੁਸੀਂ ਮੈਨੂੰ ਬਹੁਤ ਸਪੋਰਟ ਕਰਦੇ ਆ, ਇੱਦਾਂ ਹੀ ਸਪੋਰਟ ਕਰਦੇ ਰਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ। ਸ਼ੇਅਰ ਕਰਨ ਸਾਰੇ ਆਪਣੇ ਫਰੈਂਡ ਸਰਕਲ 'ਚ ਜ਼ਰੂਰ ਸ਼ੇਅਰ ਕਰਨੀ ਹੈ, ਸਾਰੀਆਂ ਭੈਣਾਂ ਤੱਕ ਵੀਡੀਓ ਪਹੁੰਚ ਸਕੇ ਜੀ। ਕੋਈ ਸਾਡਾ ਇੱਦਾਂ ਦਾ ਕੰਮ ਨਹੀਂ ਹੈ, ਬਿਲਕੁਲ ਸਾਫ਼ ਸੁਥਰਾ ਕੰਮ ਹੈ ਜੀ। ਜਿੱਦਾਂ ਅਸੀਂ ਸੂਟ ਤੁਹਾਨੂੰ ਦੱਸੂਗੇ, ਉੱਦਾਂ ਹੀ ਸੂਟ ਤੁਹਾਡੇ ਤੱਕ ਪਹੁੰਚੂਗਾ ਜੀ। ਪੂਰੀ ਪੇਮੈਂਟ ਤੁਹਾਡੀ ਸੇਵ ਰਹੂਗੀ ਜਦ ਤੱਕ ਤੁਹਾਡੇ ਤੱਕ ਸੂਟ ਨਹੀਂ ਪਹੁੰਚਦਾ। ਪਲੀਜ਼ ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ।